Moga ਵਿੱਚ ਅੱਜ ਬੁੱਧਵਾਰ ਨੂੰ ਗੁੱਜਰਾਂ ਤੇ ਪਿੰਡ ਵਾਲਿਆਂ ਵਿਚਕਾਰ ਖੂਬ ਡਾਂਗਾਂ ਚੱਲੀਆਂ। ਇਹ ਹੰਗਾਮਾ ਇੱਕ ਗਾਂ ਨੂੰ ਲੈ ਕੇ ਹੋਇਆ। ਦੋਵਾਂ ਧਿਰਾਂ ਨੇ ਇੱਕ ਦੂਸਰੇ ਉੱਪਰ ਖੂਬ ਡਾਂਗਾਂ ਵਰ੍ਹਾਈਆਂ ਅਤੇ ਇਸ ਦੌਰਾਨ ਇੱਕ ਦੂਸਰੇ ਉੱਪਰ ਇੱਟਾਂ ਤੇ ਪੱਥਰ ਵੀ ਚਲਾਏ ਗਏ। ਇਸ ਖੂਨੀ ਝੜਪ ਵਿੱਚ ਕਈ ਲੋਕ ਲਹੂ ਲੁਹਾਨ ਹੋ ਗਏ। ਸੂਚਨਾ ਮਿਲਣ ਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਕਾਫੀ ਮੁਸ਼ਕਲਾਂ ਤੋਂ ਬਾਅਦ ਹਾਲਾਤ ਤੇ ਕਾਬੂ ਪਾਇਆ। ਜਾਣਕਾਰੀ ਮੁਤਾਬਿਕ ਮੋਗੇ ਦੇ ਪਿੰਡ tarewala ਨੇੜੇ ਬਿਜਲੀ ਗਰਿੱਡ ਕੋਲ ਗੁੱਜਰ ਬਰਾਦਰੀ ਤੇ ਸਥਾਨਕ ਪਿੰਡ ਵਾਸੀਆਂ ਵਿਚਕਾਰ ਝੜਪ ਹੋ ਗਈ। ਦੱਸਿਆ ਜਾ ਰਿਹਾ ਕਿ ਪਿੰਡ ਵਾਸੀ ਗਊਸ਼ਾਲਾ 'ਚ ਛੱਡਣ ਲਈ ਲਾਵਾਰਿਸ ਗਾਂ ਦੇ ਝੁੰਡ ਨੂੰ ਫੜਨ ਗਏ ਸੀ ਤਾਂ ਉਹਨਾਂ 'ਚੋਂ ਇੱਕ ਗਾਂ ਗੁੱਜਰਾਂ ਦੇ ਘਰਾਂ ਅੰਦਰ ਵੜ ਗਈ। ਜਦੋਂ ਪਿੰਡ ਵਾਸੀ ਉਸ ਨੂੰ ਫੜਨ ਗਏ ਤਾਂ ਦੋਵਾਂ ਧਿਰਾਂ ਵਿੱਚ ਝੜਪ ਹੋ ਗਈ। ਦੋਵਾਂ ਧਿਰਾਂ ਦੇ ਲੋਕ ਮੌਕੇ ਤੇ ਇਕੱਠੇ ਹੋ ਗਏ ਅਤੇ ਇੱਕ ਦੂਸਰੇ ਉੱਪਰ ਇੱਟਾਂ ਪੱਥਰ ਸੁੱਟਣ ਸ਼ੁਰੂ ਕਰ ਦਿੱਤਾ। ਲੋਕਾਂ ਨੇ ਡਾਂਗਾਂ ਨਾਲ ਇੱਕ ਦੂਸਰੇ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਇਸ ਦੌਰਾਨ ਕੁਝ ਲੋਕ ਜ਼ਖਮੀ ਵੀ ਹੋ ਗਏ। ਪਿੰਡ ਵਾਸੀਆਂ ਨੇ ਦੱਸਿਆ ਕਿ ਆਵਾਰਾ ਪਸ਼ੂਆਂ ਦੇ ਝੁੰਡ ਉਹਨਾਂ ਦੀ ਫਸਲ ਨੂੰ ਖਰਾਬ ਕਰਦੇ ਨੇ। ਜਦੋਂ ਉਹਨਾਂ ਨੇ ਗਊਸ਼ਾਲਾ ਦੇ ਮਾਲਕ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਗਊ ਨੂੰ ਫੜਨ ਵਾਸਤੇ ਗਊਸ਼ਾਲਾ ਛੱਡਣ ਲਈ ਇਜਾਜ਼ਤ ਦੇ ਦਿੱਤੀ। ਜਦੋਂ ਗਊਸ਼ਾਲਾ ਵਿੱਚ ਲਿਜਾਣ ਲਈ ਗਾਵਾਂ ਨੂੰ ਫੜਨ ਲਈ ਗਏ ਤਾਂ ਇੱਕ ਗਾਂ ਗੁੱਜਰਾਂ ਦੇ ਘਰ ਵੱਲ ਵੜ ਗਈ ਤੇ ਜਦੋਂ ਉਹ ਗੁੱਜਰਾਂ ਦੇ ਘਰ ਅੰਦਰ ਗਾਂ ਨੂੰ ਫੜਨ ਲਈ ਗਏ ਤਾਂ ਗੁੱਜਰਾਂ ਨੇ ਲੜਾਈ ਸ਼ੁਰੂ ਕਰ ਦਿੱਤੀ, ਜਿਸ ਕਾਰਨ ਦੋਵਾਂ ਧਿਰਾਂ 'ਚ ਲੜਾਈ ਸ਼ੁਰੂ ਹੋ ਗਈ। ਇਸ ਦੌਰਾਨ ਮੌਕੇ ਤੇ ਪਹੁੰਚੀ ਪੁਲਿਸ ਨੇ ਦੋਵਾਂ ਧਿਰਾਂ ਨੂੰ ਸਮਝਾ ਕੇ ਮਾਮਲਾ ਸ਼ਾਂਤ ਕਰਨ ਲਈ ਕਿਹਾ ਗਿਆ। ਬਾਕੀ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਪੂਰੀ ਖਬਰ ਨੂੰ ਲੈ ਕੇ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਸਾਂਝੇ ਕਰ ਦਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਨਵੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਜ਼ਰੂਰ ਕਰ ਦਿਓ। ਧੰਨਵਾਦ ਜੀ।